ਇਹ ਕੀ ਬਾਈ, ਆਪਾਂ ਨਾਲ ਸੋਲਰ ਪੈਨਲ ਦਾ ਕੰਮ ਵੀ ਕਰਨ ਲੱਗ ਗਏ ਆ, ਕੀ ਹਿਸਾਬ ਆ?
ਨਹੀਂ, ਸੋਲਰ ਪੈਨਲ ਨਹੀਂ ਹੈਗਾ ਜੀ, ਸੋਲਰ ਵਾਲਾ ਕੈਮਰਾ ਜੀ, 4G camera ਕਿਹਨੂੰ ਕਹਿੰਦੇ ਨੇ ਸੋਲਰ।
ਅੱਛਾ ਜੀ, ਇਹ ਸੋਲਰ ਪੈਨਲ ਲੱਗ ਕੇ ਕੈਮਰਾ, ਫਿਰ ਇਹਨੂੰ ਬਿਜਲੀ ਲੋੜ ਨਹੀਂ ਪੈਂਦੀ,
ਨਹੀਂ, ਕੋਈ ਜ਼ਰੂਰਤ ਨਹੀਂ ਜੀ ਬਿਜਲੀ ਦੀ, ਕੋਈ ਵਾਈਫਾਈ ਦੀ ਜ਼ਰੂਰਤ ਨਹੀਂ, ਸਿਰਫ ਸਿਮ ਪਾਵੋ, ਸੋਲਰ ਲੱਗੂਗਾ, ਵਿੱਚ ਇਨਕਲੂਡ ਹੈ ਸਾਰਾ ਕੁਝ।
ਸਾਰਾ ਕੁਝ ਇਨਕਲੂਡ ਆ। ਮਤਲਬ ਦੇਖ ਲਓ ਦੋਸਤੋ, ਮਤਲਬ CCTV ਕੈਮਰੇ ਦੀ ਦੁਨੀਆ ਦੇ ਵਿੱਚ ਨਵਾਂ ਧਮਾਕਾ ਹੀ ਆ ਵੀ ਸੋਲਰ ਪੈਨਲ ਵਾਲਾ CCTV camera. ਇਹ ਸਿਮ ਪਾ ਦਿਓ ਹੋਰ।
360 ਡਿਗਰੀ ਹੈ ਜੀ। ਕਿਵੇਂ ਖੇਤਾਂ ਵਿੱਚ ਬਿਜਲੀ ਨਹੀਂ ਹੁੰਦੀ, ਉੱਥੇ ਦਿੱਕਤ ਆਉਂਦੀ ਹੈ, ਖੇਤਾਂ ਵਿੱਚ ਬਹੁਤ ਵਧੀਆ ਦਾ ਕੰਮ ਆ।
ਹਾਂਜੀ ਹਾਂਜੀ, ਮਤਲਬ ਜਿਵੇਂ ਆਪਣੇ ਕਿਸਾਨ ਭਰਾ ਨੇ, ਉਹਨਾਂ ਨੇ ਕਿਤੇ ਹਨਾ ਕਿਤੇ ਚੋਰੀ ਹੁੰਦੀ ਆ, ਉੱਥੇ ਤੁਸੀਂ ਲਾ ਸਕਦੇ ਹੋ।
ਹਾਂਜੀ, ਮੋਸ਼ਨ ਡਿਟੈਕਸ਼ਨ ਸਾਰੇ ਫੰਕਸ਼ਨ ਹੈ ਸਰ ਇਹਦੇ ਵਿੱਚ।
ਅੱਛਾ ਜੀ,
360 ਡਿਗਰੀ ਹੈ, ਇੱਕ ਖੇਤੇ ਲਾ ਕੇ ਆਪਾਂ ਸਾਰਾ ਆਲੇ ਦੁਆਲਾ ਦੇਖ ਸਕਦੇ।
ਆਲੇ ਦੁਆਲਾ ਦੇਖ ਸਕਦੇ ਆ, ਮਤਲਬ ਜਿੱਧਰ ਨੂੰ ਬੰਦਾ ਆਊਗਾ ਇਹਨੇ ਉੱਧਰ ਨੂੰ ਮੂਵ ਕਰੀ ਜਾਣਾ ਹਨਾ। ਆਹ ਦੇਖੋ ਸਾਰੇ ਪਾਸੇ ਨੂੰ ਐਵੇਂ ਐਵੇਂ ਕਰਕੇ ਆਹ ਦੇਖੋ ਮੂਵ ਕਰਦਾ, ਇੱਧਰ ਨੂੰ ਮੂਵ ਕਰ ਲਓ, ਇੱਧਰ ਨੂੰ, ਜਿੱਧਰ ਨੂੰ ਮਰਜ਼ੀ ਮੂਵ ਕਰ ਲਓ ਇਹਨੂੰ। ਇਹ ਤਾਂ ਬਾਈ ਫਿਰ ਬਹੁਤ ਮਹਿੰਗਾ ਹੋਊਗਾ ਯਾਰ।
ਨਹੀਂ ਨਹੀਂ, ਬਹੁਤ ਸਸਤਾ ਜੀ।
ਕਿੰਨੇ ਕੁ ਦਾ ਜੀ?
ਮਾਰਕੀਟ 'ਚ ਇਹਦਾ ਰੇਟ ਅੱਜ 13-14 ਹਜ਼ਾਰ ਚੱਲਦਾ, ਸਿਰਫ ਆਪਣੇ ਕੋਲ 7999 ਰੁਪਏ ਦਾ, ਇਹ ਨਾਲ ਇੱਕ ਮੈਮਰੀ ਕਾਰਡ ਫ੍ਰੀ ਹੈ, ਓਨਲੀ 5 ਦਿਨਾਂ ਵਾਸਤੇ।
ਠੀਕ ਹੈ ਜੀ। ਅੱਛਾ ਜੀ, 5 ਦਿਨਾਂ ਵਾਸਤੇ। ਲਓ ਜੀ, ਰੇਟ ਚੈੱਕ ਕਰੋ, 7999, ਮਾਰਕੀਟ ਦੇ ਰੇਟ ਨਾਲੋਂ 5-6000 ਰੁਪਈਆ ਜਿਹੜਾ ਤੁਹਾਨੂੰ ਫਾਇਦਾ ਮਿਲਣਾ।
1 ਸਾਲ ਦੀ ਗਾਰੰਟੀ ਮੈਮਰੀ ਕਾਰਡ ਦੀ, 7 ਸਾਲ ਦੀ ਗਾਰੰਟੀ ਜੀ।
ਮੈਮਰੀ ਕਾਰਡ ਦੀ 7 ਸਾਲ ਦੀ ਗਾਰੰਟੀ। ਮੈਮਰੀ ਕਾਰਡ ਦੇਸੀ ਜਿਹਾ ਤਾਂ ਨਹੀਂ ਹੈਗਾ?
ਕੰਪਨੀ ਹੈ ਜੀ ਹਿੱਕਵਿਜ਼ਨ ਦਾ।
ਹਿੱਕਵਿਜ਼ਨ ਕੰਪਨੀ ਦਾ ਮੈਮਰੀ ਕਾਰਡ ਆ। ਲਓ ਜੀ, ਆਹ ਤਾਂ ਬਾਈ ਨੇ ਬਹੁਤ ਵਧੀਆ ਚੀਜ਼ ਦੱਸੀ ਆ, ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਬਹੁਤ ਮਤਲਬ ਫਾਇਦਾ ਹੋਊਗਾ। ਜਿੱਥੇ ਬਿਜਲੀ ਨਹੀਂ ਹੈਗੀ ਉੱਥੇ ਆਪ CCTV ਨਹੀਂ ਲਵਾ ਸਕਦੇ ਹਨਾ, ਤੇ ਬਹੁਤ ਚੋਰੀਆਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਉਸ ਤੋਂ ਇਲਾਵਾ ਬਾਈ ਆਹ ਕਿਹੜੇ ਹੁੰਦੇ ਨੇ, ਵਾਈਫਾਈ ਕੈਮਰੇ ਕਹਿੰਦੇ ਨੇ ਇਹਨਾਂ ਨੂੰ?
ਆ ਵਾਈਫਾਈ ਕੈਮਰੇ 'ਚ ਬਹੁਤ ਵਧੀਆ ਆਫਰ ਹੈ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ।
ਆ ਹਾਈ ਬਾਕਸ ਆ ਗਿਆ ਜੀ, ਅੱਜ ਦਾ ਰੇਟ ਇਹਦਾ ਹੈਗਾ ਜੀ 2000 ਰੁਪਿਆ, ਇੱਕ ਮੈਮਰੀ ਕਾਰਡ ਫ੍ਰੀ।
ਅੱਛਾ, ਇਹਦੇ ਨਾਲ ਮੈਮਰੀ ਕਾਰਡ ਫ੍ਰੀ ਆ, ਸੇਮ ਮੈਮਰੀ ਕਾਰਡ ਹੀ ਆ।
ਬਿਲਕੁਲ ਜੀ ਬਿਲਕੁਲ। ਹਾਂਜੀ, ਸੇਮ ਜੀ ਸੇਮ। ਆ ਡੂਆ ਦਾ ਆ ਗਿਆ ਜੀ 2500 ਰੁਪਏ ਦਾ ਕੈਮਰਾ ਜੀ, ਮੈਮਰੀ ਕਾਰਡ ਫ੍ਰੀ ਹੈ, 7 ਸਾਲ ਦੀ ਗਾਰੰਟੀ ਮੈਮਰੀ ਕਾਰਡ ਦੀ ਹੈ ਜੀ।
ਅੱਛਾ ਜੀ, ਆ ਲਓ ਜੀ, ਕਰੋ ਚੈੱਕ। ਇਹ ਨਹੀਂ ਹੈ ਵੀ ਹਨਾ ਦੇਸੀ ਜਿਹੇ ਕੈਮਰੇ ਨੇ, ਡੋਆ ਕੰਪਨੀ ਦਾ, ਮਤਲਬ 360 ਵਿਊ ਵਾਲਾ ਕੈਮਰਾ, ਇੰਡੋਰ ਆ, ਮਤਲਬ ਕਿਤੇ ਮਰਜ਼ੀ ਲਾ ਲਓ, ਵਿੱਚ ਪਾ ਲਓ।
360 ਵਿਊ ਇੰਡੋਰ ਹੈ ਜੀ ਆਪਣਾ। ਬਿਲਕੁਲ ਸਰ ਬਿਲਕੁਲ।
ਮੈਮਰੀ ਕਾਰਡ 64 GB ਦਾ, 7 ਸਾਲ ਦੀ ਵਾਰੰਟੀ, ਇਹਦੀ 2 ਸਾਲ ਦੀ ਵਾਰੰਟੀ ਆ।
ਇਹਦੀ 2 ਸਾਲ ਦੀ ਗਾਰੰਟੀ। ਆਈਮੋ ਆ ਗਿਆ ਜੀ, ਸਾਰੇ ਬ੍ਰਾਂਡ ਆਪਣੇ ਅਵੇਲੇਬਲ ਨੇ ਜੀ।
ਓਕੇ ਜੀ, ਓਕੇ। ਮਤਲਬ ਇਹਦੇ ਵਿੱਚ ਜਿੰਨੀ ਕੁ ਕੁਆਲਿਟੀ ਲੈਣੀ ਆ ਓਨਾ ਕੁ ਰੇਟ ਵੱਧ ਜੂ। ਜਿਵੇਂ 2 ਮੈਗਾਪਿਕਸਲ ਆ, ਰੰਗੀਨ ਕਲਰ ਆ ਬਾਈ ਇਹ।
ਬਿਲਕੁਲ ਜੀ ਬਿਲਕੁਲ। ਨਹੀਂ, ਬਲੈਕ ਐਂਡ ਵਾਈਟ ਦਿਨੇ ਕਲਰ ਹੁੰਦੇ, ਰਾਤ ਨੂੰ ਬਲੈਕ ਐਂਡ ਵਾਈਟ ਹੁੰਦਾ। ਇਹ ਕਲਰ ਵੀ ਆਉਂਦਾ ਸਰ, ਜਿਵੇਂ ਆਹ ਆ ਗਿਆ ਕਲਰ ਪਿਆ ਜੀ।
ਅੱਛਾ, ਉਹ ਵੀ ਕੁਆਲਿਟੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਡੂਆ ਦਾ ਆ ਗਿਆ, ਉਹਤੋਂ ਬਾਅਦ ਆ ਗਿਆ ਈਮੋ ਆ ਗਿਆ।
ਆਈਮੋ ਆ ਗਿਆ ਜੀ। ਹਾਂਜੀ, ਆ 90 ਡਿਗਰੀ ਆ ਗਿਆ ਜੀ।
ਅੱਛਾ ਜੀ,
ਆ ਅੱਜ ਦਾ ਰੇਟ ਹੈ 1500 ਰੁਪਏ ਜੀ, ਮੈਮਰੀ ਕਾਰਡ ਫ੍ਰੀ ਨਾਲ।
ਮਤਲਬ ਦੇਖ ਲਓ ਤੁਸੀਂ ਕਿੰਨੇ ਕੁ ਦਾ ਰਹਿ ਗਿਆ ਕੈਮਰਾ, 7 ਸਾਲ ਦੀ ਗਾਰੰਟੀ ਵਾਲਾ।
900 ਰੁਪਏ ਦੀ ਰਹਿ ਗਈ ਕੈਮਰਾ।
ਓਕੇ ਜੀ, ਮਤਲਬ 1000 ਤੋਂ ਘੱਟ ਦੀ ਕੀਮਤ 'ਚ ਤੁਹਾਨੂੰ ਕੈਮਰਾ ਪੈ ਗਿਆ। ਮਤਲਬ ਇਹ ਵੀ ਇੰਡੋਰ ਲੱਗਦਾ, ਕੈਮਰਾ ਲੱਗ ਜੂ, ਨਾਲ ਮੈਮਰੀ ਕਾਰਡ ਪੈ ਜੂ 1500 ਰੁਪਏ ਦੇ ਵਿੱਚ।
ਇੰਡੋਰ, ਹਾਂਜੀ ਹਾਂਜੀ
ਮਤਲਬ ਤੁਹਾਡੀ ਦੁਕਾਨ ਦੀ ਕਿੱਡੀ ਸੇਫਟੀ ਹੋ ਸਕਦੀ ਆ। ਠੀਕ ਹੈ ਜੀ, ਇਹਦੇ ਵਿੱਚ ਆ ਬਾਈ ਈਮੋ ਦਾ ਇੱਕ ਵੱਡਾ ਮਾਡਲ ਵੀ ਆ ਗਿਆ ਨਾ।
ਹਾਂਜੀ। ਆਊਟਡੋਰ ਆ ਗਿਆ ਜੀ, ਕਲਰ ਨਾਈਟ ਵਿਜ਼ਨ ਆ ਗਿਆ ਜੀ ਕੈਮਰਾ।
ਅੱਛਾ ਜੀ, ਇਹਦਾ ਵੀ ਕੀ ਰੇਟ ਰੂਟ ਕੀ ਹੋਊਗਾ ਫਿਰ ਇਹਦਾ?
ਇਹਦਾ ਅੱਜ ਦਾ ਰੇਟ ਆਪਣਾ ਜੀ 3-4000 ਰੁਪਏ ਜੀ।
ਮਤਲਬ 4000 ਰੁਪਏ ਦੇ ਵਿੱਚ ਆਊਟਡੋਰ ਲੱਗਦਾ ਹੈ। ਠੀਕ ਹੈ, ਮਤਲਬ ਇਹ ਵੀ ਮੈਮਰੀ ਕਾਰਡ ਹੀ ਲੱਗ ਜਾਂਦਾ।
ਆਊਟਡੋਰ ਕੈਮਰਾ ਮਿਲ ਜੂਗਾ ਜੀ। ਮੈਮਰੀ ਕਾਰਡ ਪੈਂਦਾ ਇਹਦੇ ਵਿੱਚ ਜੀ।
ਮਤਲਬ ਦੇਖ ਲਓ CCTV ਕੈਮਰੇ ਦੁਨੀਆ ਦੇ ਵਿੱਚ ਕਿੱਡਾ ਬੜਾ ਵੱਡਾ ਧਮਾਕਾ ਕੀਤਾ ਬਾਈ ਉਹਨਾਂ ਨੇ, ਵੀ ਤੁਹਾਨੂੰ DVR ਲਾਉਣ ਦੀ, ਕੇਬਲਾਂ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕੋਈ ਜ਼ਰੂਰਤ ਇਹਦੇ ਨਾਲ ਮੈਮਰੀ ਕਾਰਡ ਜੇ ਫ੍ਰੀ ਲੈਣਾ ਫਿਰ 4500 ਰੁਪਏ ਜੀ।
ਇਹ 4500 ਰੁਪਏ ਦੇ ਵਿੱਚ ਹੋਊ।
ਹਾਂਜੀ ਹਾਂਜੀ, ਮੈਮਰੀ card ਵਿਦਆਊਟ ਮੈਮਰੀ ਕਾਰਡ 4000 ਦਾ।
ਠੀਕ ਹੈ ਜੀ, ਮਤਲਬ ਉਹ ਤੁਹਾਡੀ ਆਪਸ਼ਨਲ ਹੈ, ਤੁਹਾਨੂੰ ਆਹ ਮੈਮਰੀ ਕਾਰਡ ਆ ਜਿਹੜਾ ਇਹਦੀ।
ਹਾਂਜੀ, ਮਾਰਕੀਟ 'ਚ 800 ਦਾ ਰੇਟ ਆ, ਆਨਲਾਈਨ ਚੈੱਕ ਕਰ ਲਓ ਐਮਾਜ਼ੋਨ ਤੇ 800 900 ਦਾ ਰੇਟ ਚੱਲਦਾ, ਆਪਣੇ ਕੋਲ 600 ਦਾ ਮਿਲੂਗਾ।
ਲਓ ਜੀ, ਪਹਿਲਾਂ ਤਾਂ ਮੈਮਰੀ ਕਾਰਡ, ਵੈਸੇ ਵੀ ਕਿਸੇ ਨੇ ਮੈਮਰੀ ਕਾਰਡ ਲੈਣਾ ਹੋਵੇ ਤਾਂ ਵੀ ਤੁਹਾਨੂੰ ਉਹਦੇ 'ਚ ਡਿਸਕਾਊਂਟ ਮਿਲੂਗਾ, ਹਨਾ?
ਡਿਸਕਾਊਂਟ ਹੀ ਮਿਲੂਗਾ ਜੀ।
ਠੀਕ ਹੈ ਜੀ। ਜਿਵੇਂ ਆਪਾਂ ਗੱਲ ਕਰਦੇ ਸੀ ਏਮੋ ਦੇ ਕੈਮਰੇ ਦੀ, ਹਨਾ, 1500 ਦਾ, ਜਿਵੇਂ 800 ਦਾ ਜੇ ਕੱਟ ਦਈਏ, 700 ਰੁਪਏ ਦਾ ਕੈਮਰਾ ਰਹਿ ਗਿਆ, ਹਨਾ?
ਬਿਲਕੁਲ ਜੀ, ਬਿਲਕੁਲ। ਇਹਨਾਂ ਉੱਪਰ ਆਪਣੇ ਆਫਰ ਹੀ ਹੈ ਜੀ। ਆ ਮੈਮਰੀ ਕਾਰਡ ਨਾਲ ਹੀ ਦਿੱਤਾ ਜਾਊਗਾ ਤੇ ਇਹਦੇ ਨਾਲ ਆਪਣਾ ਸਿਰਫ ਆਪਸ਼ਨ ਆ।
ਠੀਕ ਹੈ ਜੀ। ਆਪਸ਼ਨ ਦੇ ਵਿੱਚ, ਠੀਕ ਹੈ ਜੀ।
ਹਾਂਜੀ, ਤੇ ਆਹ ਆਪਣਾ ਆ ਗਿਆ ਸਰ 4G camera ਜੀ। ਜਿੱਥੇ ਵਾਈਫਾਈ ਨਹੀਂ ਹੁੰਦਾ, ਨਹੀਂ ਨੈਟਵਰਕ ਜਾਂਦਾ, ਉੱਥੇ ਸਿਮ ਪਾਓ, ਮੋਬਾਈਲ ਤੇ ਕੈਮਰਾ ਚੱਲ ਪਊ।
ਓਕੇ, ਹਾਂਜੀ,
ਇਹ ਹਿੱਕਵਿਜ਼ਨ ਕੰਪਨੀ ਅਵੀਜ਼, ਸਾਰਾ ਸਮਾਨ ਆਪਣੇ ਬ੍ਰਾਂਡ 'ਚ ਹੀ ਮਿਲੂਗਾ, ਨੋਨ ਬ੍ਰਾਂਡ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਅੱਛਾ ਜੀ। ਨਾਨ ਬ੍ਰਾਂਡ ਸਾਰਾ ਜਿਹੜਾ ਇੱਕ ਨੰਬਰ 'ਚ ਆਪਾਂ ਨੂੰ ਕੰਮ ਸਾਰਾ ਕੰਮ ਮਿਲੂਗਾ।
ਕੰਪਨੀਆਂ ਦਾ ਇੱਕ ਨੰਬਰ। ਹਾਂਜੀ, GST bill ਮਿਲੂਗਾ, ਇਨਕਲੂਡ GST ਹੁੰਦਾ ਸਾਡਾ।
ਅੱਛਾ ਜੀ,
ਇੱਕ ਨੰਬਰ 'ਚ ਕੰਮ ਆ ਕੋਈ, ਸਾਰਾ ਬਿੱਲ ਤੇ ਕੰਮ ਆ ਜੀ ਸਾਡਾ।
ਓਕੇ। ਹੁਣ ਲਓ ਜੀ, ਆਪਾਂ ਇੱਧਰ ਆ ਜਾਂਦੇ ਹਾਂ। ਆਹ ਸੈਟਅਪ ਲਾਇਆ ਹੋਇਆ ਬਾਈ ਨੇ ਇਕੱਲਾ। ਪਹਿਲਾਂ ਤਾਂ ਸੈਟਅਪ ਤੇ ਨਿਗਾਹ ਮਾਰ ਲਓ ਤੁਸੀਂ, ਫਿਰ ਇਹਦਾ ਆਫਰ ਦੱਸ ਦਿੰਦੇ ਆ ਤੁਹਾਨੂੰ। ਇਹਦੇ ਵਿੱਚ ਚਾਰ ਕੈਮਰੇ ਆ ਜਾਣਗੇ ਬਾਈ।
ਹਾਂਜੀ ਬਾਈ ਜੀ।
ਆਪਾਂ ਪਹਿਲਾਂ ਸੈਟਅਪ ਦੀ ਗੱਲ ਕਰ ਲਈਏ। ਚਾਰ ਕੈਮਰੇ ਆ ਗਏ, ਨਾਲ ਆ ਕੇਬਲ ਆ ਗਈ, ਹਨਾ?
HDMI ਆ ਗਈ ਜੀ, 500 GB hard disk ਆ ਗਈ, 2 ਸਾਲ ਦੀ ਗਾਰੰਟੀ ਵਾਲੀ ਜੀ।
ਤੇ
DVR ਆ ਗਿਆ ਡੂਆ ਕੰਪਨੀ ਦਾ ਜੀ।
ਓਕੇ,
ਵਾਇਰ ਆਪਣੀ CP plus ਦੀ 90 ਮੀਟਰ, 90 ਗਜ ਨਹੀਂ ਹੈਗੀ, ਮਾਰਕੀਟ 'ਚ 90 ਗਜ ਮਿਲਦੀ ਹੈ, ਆਪਾਂ 90 ਮੀਟਰ ਹੀ ਦਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਪਲਾਈ ਆ ਗਈ ਜੀ। ਚਾਰ ਕੈਮਰੇ ਆਡੀਓ ਵਾਲੇ, ਆਵਾਜ਼ ਵਾਲੇ ਕੈਮਰੇ ਨੇ, ਕਲਰ ਨਾਈਟ ਵਿਜ਼ਨ ਰਾਤ ਨੂੰ ਜੀ।
ਅੱਛਾ ਜੀ।
ਆ ਸਿਰਫ ਔਰ ਸਿਰਫ 10,999 ਦੇ ਵਿੱਚ ਸਿਰਫ 5 ਦਿਨਾਂ ਵਾਸਤੇ ਆਫਰ ਆ, ਜਦੋਂ ਵੀ ਵੀਡੀਓ ਤੋਂ ਵੀਡੀਓ ਤੱਕ ਆ।
ਮਤਲਬ ਜਦੋਂ ਵੀਡੀਓ ਪੈ ਗਈ ਤੁਹਾਨੂੰ ਉਦੋਂ ਤੋਂ ਲੈ ਕੇ 5 ਦਿਨ ਤੱਕ ਜਿਹੜੀ ਆਫਰ ਵੈਲਿਡ ਹੋਊਗੀ।
5 ਦਿਨ ਤੱਕ।
ਇਹ ਬਾਈ 10,999 ਇੰਸਟਾਲੇਸ਼ਨ ਵਿੱਚ ਹੀ ਫ੍ਰੀ ਆ।
ਬਿਲਕੁਲ ਜੀ, ਬਿਲਕੁਲ। ਇੰਸਟਾਲੇਸ਼ਨ ਫ੍ਰੀ ਜੀ, ਇੰਸਟਾਲੇਸ਼ਨ ਬਿਲਕੁਲ ਫ੍ਰੀ ਦੇ ਦਾਂਗੇ ਜੀ।
999 ਚ ਇੱਕ ਤਾਂ DVR ਦਓਗੇ, ਨਾਲ ਤਾਰ ਵੀ ਦਓਗੇ 90 ਮੀਟਰ।
ਹਾਂਜੀ ਸਰ, ਬਿਲਕੁਲ ਜੀ।
ਬੱਲੇ ਬੱਲੇ ਬੱਲੇ, ਨਾਲ ਆਹ ਆ ਗਿਆ ਹਨਾ, ਸਪਲਾਈ ਆ ਗਈ।
ਸਪਲਾਈ ਵੀ ਜੀ ਨਾ, ਆਹ ਤਾਂ ਸਮਾਨ ਛੱਡੋ, ਨਾਲ ਜਾ ਕੇ ਫਿਟਿੰਗ ਵੀ ਕਰਕੇ ਆਵਾਂਗੇ ਜੀ।
ਓਏ ਹੋਏ ਹੋਏ, ਦੇਖੋ ਸਮਾਨ ਤਾਂ ਜਿਹੜਾ ਹੈਗਾ ਉਹ ਤਾਂ ਤੁਸੀਂ ਦੇਖ ਹੀ ਲਿਆ, ਫਿਟਿੰਗ ਕਰਕੇ ਆਊਗਾ, ਉਹ ਵੀ ਫ੍ਰੀ ਆ ਸਾਰੀ।
ਨਾਲ ਬੰਦਾ ਜਾ ਕੇ ਫਿਟਿੰਗ ਕਰਕੇ ਆਊਗਾ, ਬਿਲਕੁਲ ਚਲਾ ਕੇ ਆਊਗਾ। ਹਾਂਜੀ, ਬਿਲਕੁਲ ਫ੍ਰੀ ਹੈ।
ਲਓ ਜੀ,
ਇਹ ਤਾਰ ਦਾ ਰੋਲਾ ਵਿੱਚ 90 ਮੀਟਰ ਦਾ ਜੀ।
ਠੀਕ ਹੈ ਜੀ, 90 ਮੀਟਰ ਦਾ।
ਹਾਂਜੀ, ਬਿਲਕੁਲ।
ਬਾਕੀ ਹੋਰ ਕਿਹੜੇ ਕਿਹੜੇ ਕੈਮਰੇ ਮਿਲ ਜਾਣਗੇ? ਉਹ ਦੇਖੋ ਪਿੱਛੇ ਪਏ ਨੇ ਵਾਧੂ, ਜਿਹੜੀ ਡਿਸਪਲੇ ਲੱਗੀ ਹੋਈ ਆ ਬਾਈ ਉਹਨਾਂ ਕੋਲੇ।
ਆਹ ਸਾਰਾ ਸਟਾਕ ਹਿੱਕਵਿਜ਼ਨ ਪਿਆ, ਦਊਆ ਪਿਆ ਜੀ, NVR 4K, ਆਪਣੇ ਕੋਲ ਹਰ ਸਟਾਕ ਮਤਲਬ ਅਵੇਲੇਬਲ ਹੈ ਜੀ।
ਮਤਲਬ ਓਕੇ,
ਆਪਣਾ ਹੋਲਸੇਲ ਦਾ ਕੰਮ ਹੈ ਜੀ, ਹੋਲਸੇਲ ਦਾ ਕੰਮ ਹੈ, ਸਾਰਾ ਸਟਾਕ ਅਵੇਲੇਬਲ ਪਿਆ ਜੀ।
ਮਤਲਬ ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੈਮਰਾ ਚਾਹੀਦਾ ਉਹ Malerkotla ਦੇ ਵਿੱਚ ਸਾਰਾ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਕੋਲੇ ਮਿਲੂਗਾ, ਹਨਾ?
ਬਿਲਕੁਲ, ਆਹ ਡਿਸਪਲੇ ਲੱਗੇ ਹੋਏ ਜੀ। ਬਿਲਕੁਲ ਜੀ, ਆਪਣੇ ਡਿਸਪਲੇ ਸਾਰੇ ਕੰਪਨੀਆਂ ਲੱਗੇ ਹੋਏ, ਡੂਆ, TVT, Hikvision, A to Z brand ਹੈ ਜੀ ਆਪਣੇ ਲਵੇ।
ਮਤਲਬ ਆਹ ਜਿਹੜੀ ਡਿਸਪਲੇ ਲਾਈ ਹੋਈ ਆ, ਇਹ ਜਿਹੜੀ ਡਿਸਪਲੇ ਆਏ ਸਮਝ ਲਓ ਵੀ ਸਪੀਕਿੰਗ ਡਿਸਪਲੇ ਆ, ਇਹਦੇ ਵਿੱਚ ਕਿਸੇ ਵੀ ਕੈਮਰੇ ਦੀ ਕੁਆਲਿਟੀ ਤੁਸੀਂ ਚੈੱਕ ਕਰਨੀ ਆ ਤਾਂ ਤੁਹਾਨੂੰ ਆ ਇੱਧਰ ਚੱਲਦੀ ਮਿਲੂਗੀ। ਦੇਖੋ ਜੀ ਕੈਮਰੇ ਦੇਖੋ ਜੀ, ਮਤਲਬ ਜਿਵੇਂ ਆ ਵਾਹਨ ਖੜੇ ਨੇ ਤਾਂ ਵਾਹਨ ਦੇ ਨੰਬਰ ਤੱਕ ਤੁਸੀਂ ਪੜ੍ਹ ਸਕਦੇ ਹੋ, ਮਤਲਬ ਇੰਨਾ ਜ਼ਿਆਦਾ ਕਲੈਰਿਟੀ ਹੈ, ਠੀਕ ਹੈ। ਤੇ ਬਾਕੀ ਇਹਨਾਂ ਦੀ ਸਰਵਿਸ ਦਾ ਬਾਰੇ ਵੀ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹ ਚੀਜ਼ਾਂ ਭਾਲਦੀਆਂ ਨੇ ਸਰਵਿਸ। ਇੱਕ ਵਾਰੀ ਕੈਮਰੇ ਇੰਸਟਾਲ ਤਾਂ ਆਪਾਂ ਕਿਤੋਂ ਵੀ ਕਰਾ ਲੈਂਦੇ ਆ, ਉਸ ਤੋਂ ਬਾਅਦ ਕੋਈ ਪ੍ਰੋਬਲਮ ਆ ਗਈ, ਕੋਈ ਤਾਰ ਇੱਧਰ ਉੱਧਰ ਹੋ ਗਈ ਜਾਂ ਕੋਈ ਕੇਬਲ ਨਹੀਂ ਚੱਲੀ ਜਾਂ ਕੁਝ ਨਹੀਂ ਹੋਇਆ, ਤਾਂ ਉਹਦੇ 'ਚ ਜ਼ਰੂਰਤ ਪੈਂਦੀ ਹੈ ਸਰਵਿਸ ਦੀ, ਤੇ ਇਹਨਾਂ ਦੀ ਸਰਵਿਸ ਤੁਸੀਂ ਜਾਣਦੇ ਹੋ।
ਬਿਲਕੁਲ ਜੀ, ਸਰਵਿਸ ਮਤਲਬ ਪਹਿਲਾਂ ਸਰਵਿਸ ਆ, ਇਹ ਵੀ ਪਤਾ ਕਰੋ ਮਾਰਕੀਟ 'ਚ ਸਰਵਿਸ ਬਾਰੇ, ਬਾਅਦ ਵਿੱਚ ਆਓ ਸਾਡੇ ਕੋਲ ਜੀ। ਇਹਦੀ ਵੀ ਸਰਵਿਸ 1 ਸਾਲ ਦੀ ਫ੍ਰੀ ਹੈ ਜੀ।
ਮਤਲਬ ਰੇਟ ਮਤਲਬ 1 ਸਾਲ ਦੀ ਸਰਵਿਸ ਵੀ ਫ੍ਰੀ ਹੈ ਨਾਲ ਹੀ।
ਬਿਲਕੁਲ ਫ੍ਰੀ ਹੈ ਜੀ 1 ਸਾਲ ਦੀ।
ਠੀਕ ਹੈ ਜੀ, ਲਓ ਜੀ ਚੱਕੋ, ਹੋਰ ਤੁਹਾਨੂੰ ਨਾਲ ਆਫਰ ਐਡ ਕਰਤਾ।
ਆਡੀਓ ਵਾਲੇ ਕੈਮਰੇ ਨੇ ਜੀ, ਆਵਾਜ਼ ਵਾਲੇ।
ਮਤਲਬ ਆਵਾਜ਼ ਵਾਲੇ ਕੈਮਰੇ ਨੇ।
ਆਵਾਜ਼ ਵਾਲੇ ਕੈਮਰੇ ਨੇ, ਕਲਰ ਨਾਈਟ ਵਿਜ਼ਨ ਹੈ ਜੀ।
ਵਾਹ ਜੀ ਵਾਹ, ਦੇਖ ਲਓ ਜੀ, ਮੈਂ ਕਹਿੰਦਾ ਇਹੋ ਜਿਹਾ ਆਫਰ ਕਿ ਅੱਜ ਤੱਕ CCTV ਦੀ ਵੀਡੀਓ ਤੁਹਾਨੂੰ ਦੇਖਣ ਨੂੰ ਨਹੀਂ ਮਿਲਿਆ ਹੋਣਾ, ਐਡਾ ਵਧੀਆ ਆਫਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਈ ਲਾਸਟ ਵਿੱਚ ਕੀ ਮੈਸੇਜ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ ਦਵੋਗੇ?
ਮਤਲਬ ਸਾਡਾ ਮਤਲਬ ਸਾਰੀ ਆਫਰ ਉਹਨਾਂ ਨੂੰ ਮਿਲੀਆਂ, ਕਿਹੜਾ ਸਾਡਾ ਪੇਜ ਫੋਲੋ ਕੀਤਾ ਹੋਊਗਾ, ਲਾਈਕ ਕੀਤਾ, ਸ਼ੇਅਰ ਕੀਤਾ ਹੋਊਗਾ, ਸਾਡੇ ਤੋਂ ਸਕਰੀਨਸ਼ਾਟ ਲੈ ਕੇ ਆ ਜਾਵੇ, ਉਹਨੂੰ ਆਫਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਪੇਜ ਦਾ ਨਾਮ ਵੀ ਦੱਸ ਦਿਓ ਕੀ ਸੀ?
National Sequrity Solution ਇੰਸਟਾ ਤੇ ਤੇ ਫੇਸਬੁੱਕ ਤੇ ਜੀ।
ਠੀਕ ਹੈ ਜੀ, ਤੇ ਪੇਜ ਫੋਲੋ ਕਰ ਲਿਓ ਬਾਈ ਉਹਨਾਂ ਦਾ। ਨਾਲੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੇਜ ਦੇ ਉੱਪਰ ਹੋਰ ਵੀ ਆਫਰ ਲਾਉਂਦੇ ਰਹਿੰਦੇ ਨੇ ਥੋੜੇ ਦਿਨਾਂ ਤੱਕ। ਜਿਹੜਾ ਹੈਗਾ ਆਹ ਚੀਜ਼ ਹੈ, ਆਹ ਦੇਖੋ ਜੀ, ਇਹ ਬਾਈ ਕੀ ਕਹਿੰਦੇ ਨੇ ਇਹਨੂੰ?
ਲੈਬ ਕੇਅਰ ਦਾ ਹੀ ਆਪਣਾ ਸਪੀਕਰ ਆ ਗਿਆ ਜੀ, ਬਲੂਟੁੱਥ ਵਾਲਾ।
ਸਪੀਕਰ ਆ ਗਿਆ। ਮਤਲਬ ਇਹ ਜਿਹੜੇ ਪੇਜ ਤੇ ਇਹਦਾ ਗਿਵ ਅਵੇ ਕਰਨਗੇ ਲੋਕਾਂ ਨੂੰ, ਜਿਹੜੇ ਮਤਲਬ ਕੋਈ ਕੰਟੈਸਟ ਵਗੈਰਾ ਰੱਖਣਗੇ, ਕੋਈ ਸਕੀਮ ਚਲਾਉਣਗੇ, ਉਹਦੇ 'ਚ ਇਹ ਚੀਜ਼ ਜਿਹੜੀ ਫ੍ਰੀ ਦੇਣਗੇ। ਇਹ ਅਪਕਮਿੰਗ ਹੈ, ਇਹ ਅਪਕਮਿੰਗ ਹੈ।
ਬਿਲਕੁਲ ਫ੍ਰੀ ਦੇਵਾਂਗੇ ਜੀ ਆਪਾਂ, ਅਗਲੀ ਵੀਡੀਓ ਦਵਾਂਗੇ ਜੀ।
ਓਕੇ ਜੀ, ਅਗਲੀ ਵੀਡੀਓ
Malerkotla Live ਤੇ ਵੀ ਵੀਡੀਓ ਪਊਗੀ ਉਹ ਤੇ ਸਾਡੇ ਪੇਜ ਤੇ ਵੀ ਪਊਗੀ।
ਇਹਨਾਂ ਦੇ ਪੇਜ ਤੇ ਵੀ ਪਊਗੀ। ਇਹ ਚੀਜ਼ ਤੁਹਾਨੂੰ ਫ੍ਰੀ ਮਿਲਣੀ ਹੈ, ਇਸ ਕਰਕੇ ਪੇਜ ਜ਼ਰੂਰ ਫੋਲੋ ਕਰ ਲਿਓ। ਮਤਲਬ ਜੇ ਤੁਹਾਨੂੰ ਬਹੁਤ ਸਾਰੀਆਂ ਗਿਫਟਾਂ ਤੁਹਾਨੂੰ ਲੈਣੀਆਂ ਨੇ, ਹਨਾ, ਤੇ ਇਹੀ ਉਮੀਦ ਦੇ ਨਾਲ ਕਿ ਤੁਸੀਂ ਅਗਰ ਤੁਸੀਂ CCTV ਕੈਮਰੇ ਦਾ ਕੰਮ ਕਰਵਾਉਣਾ ਤਾਂ National Sequrity Solution ਕੋਲੇ ਆਓਗੇ, ਕੋਈ ਜਾਣਕਾਰੀ ਲੈਣੀ ਆ, ਇਹਨਾਂ ਦਾ ਨੰਬਰ ਅਵੇਲੇਬਲ ਹੈ, ਕਦੇ ਵੀ ਤੁਸੀਂ ਕਾਲ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਇਹਨਾਂ ਦੀ ਬਹੁਤ ਜਲਦ ਹੋਰ ਵੀਡੀਓ ਦੇ ਨਾਲ ਮਿਲਾਂਗੇ, ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।